1726 ਤੋਂ ਲੈ ਕੇ 1745 ਈਸਵੀ ਤੱਕ ਲਾਹੌਰ ਦਾ ਸੂਬੇਦਾਰ ਜ਼ਕਰੀਆ ਖਾਨ ਸੀ। ਤਾਂ ਜ਼ਕਰੀਆ ਖਾਨ ਨੇ ਸਿੱਖਾਂ ਦੇ ਉੱਪਰ ਬਹੁਤ ਜ਼ਿਆਦਾ ਜ਼ੁਲਮ ਕੀਤੇ ਸੀ। ਜ਼ਕਰੀਆ ਖਾਨ ਨੇ ਆਪਣੇ ਜੀਵਨ ਦੇ ਵਿੱਚ ਆਪਣੀ ਸੂਬੇਦਾਰੀ ਦੇ ਦੌਰਾਨ 10,000 ਤੋਂ ਵੱਧ ਸਿੱਖ ਜਿਹੜੇ ਸੀ ਘਰਾਂ ਤੋਂ ਕੱਢ ਕੱਢ ਕੇ, ਲੱਭ ਲੱਭ ਕੇ, ਪਕੜ ਪਕੜ ਕੇ ਸ਼ਹੀਦ ਕੀਤੇ। ਤਾਂ ਇੱਕ ਸਮਾਂ ਉਹ ਵੀ ਆਇਆ ਜਦੋਂ ਉਹਨੇ ਸਿੱਖਾਂ ਦੇ ਨਾਲ ਦੋਸਤੀ ਕਰਨ ਦਾ ਯਤਨ ਕੀਤਾ ਤੇ ਸਿੱਖਾਂ ਨੂੰ ਨਵਾਬੀ ਭੇਜੀ। ਫਿਰ ਛੇਤੀ ਨਵਾਬੀ ਜਿਹੜੀ ਵਾਪਸ ਲੈ ਲਈ ਤੇ ਨਵਾਬੀ ਵਾਪਸ ਲੈਣ ਤੋਂ ਬਾਅਦ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਜਿਹੜਾ ਸਿੱਖਾਂ ਦਾ ਸਿਰ ਵੱਢ ਕੇ ਲਿਆਉਂਦਾ ਏ ਉਹਨੂੰ 50 ਰੁਪਏ, ਜਿਹੜਾ 10 ਪਾਉਂਦਾ ਉਹਨੂੰ 10 ਰੁਪਏ ਇਨਾਮ ਜਿਹੜੇ ਉਹ ਸਰਕਾਰੀ ਤੌਰ ਤੇ ਦਿੱਤੇ ਗਏ। ਤਾਂ ਇਹਨਾਂ 11 ਸਾਲਾਂ ਦੇ ਵਿੱਚ ਲੋਕ ਜਿਹੜੇ ਸੀ ਜ਼ਕਰੀਆ ਖਾਨ ਦੇ ਜ਼ੁਲਮਾਂ ਤੋਂ ਤਰਾਹ ਤਰਾਹ ਕਰ ਉੱਠੇ ਸਨ। Punjab ਦੇ ਵਿੱਚ ਵੀ ਕੋਈ ਵਿਰਲਾ ਵਾਂਝਾ ਸਿੱਖ ਜਿਹੜਾ ਸੀ ਨਜ਼ਰ ਆਉਂਦਾ ਸੀ, ਕੋਈ ਸਿੱਖ Punjab ਵਿੱਚ ਨਜ਼ਰ ਜਿਹੜਾ ਉਹ ਨਹੀਂ ਸੀ ਆਉਂਦਾ। ਸ਼੍ਰੀ ਦਰਬਾਰ ਸਾਹਿਬ ਦੇ ਇਸ਼ਨਾਨ ਕਰਨ ਦੇ ਉੱਪਰ ਬਿਲਕੁਲ ਪਾਬੰਦੀ ਜਿਹੜੀ ਉਹ ਲਗਾ ਦਿੱਤੀ ਗਈ ਸੀ। ਥਾਂ ਥਾਂ ਦੇ ਉੱਪਰ ਜਿਹੜੇ ਫੌਜੀ ਸੀ, ਸਿਪਾਹੀ ਸੀ, ਉਹ ਬੈਠੇ ਹੋਏ ਨਜ਼ਰ ਆਉਂਦੇ ਸੀ। ਤਾਂ ਇਸ ਸਾਰੇ ਦੇ ਦੌਰਾਨ ਫਿਰ ਵੀ ਸਿੱਖ ਜਿਹੜੇ ਸਨ ਉਹ ਚੜ੍ਹਦੀ ਕਲਾ ਦੇ ਵਿੱਚ ਸਨ ਤੇ ਜ਼ਾਲਮਾਂ ਨੂੰ ਸੋਧਾ ਲਾ ਰਹੇ ਸਨ। ਉਸ ਵੇਲੇ ਦੇ ਨਾਲ ਪੱਟੀ ਦਾ ਫੌਜਦਾਰ ਜਾਫਰ ਬੇਗ ਇੱਕ ਮੁਸਲਮਾਨ ਬੱਚੀ ਨੂੰ ਉਠਾ ਕੇ ਲੈ ਗਿਆ ਤੇ ਭਾਈ ਤਾਰੂ ਸਿੰਘ ਦੇ ਰਾਹੀਂ ਸਿੱਖਾਂ ਨੇ ਜਿਹੜਾ ਸੀ ਉਸ ਬੱਚੀ ਨੂੰ ਛੁਡਾ ਕੇ ਜਾਫਰ ਬੇਗ ਨੂੰ ਸਜ਼ਾਏ ਮੌਤ ਦਿੱਤੀ। ਇਸ ਤੋਂ ਬਾਅਦ ਜ਼ਕਰੀਆ ਖਾਨ ਜਿਹੜਾ ਸੀ ਉਹ ਭੜਕ ਉੱਠਿਆ। ਉਹਨੇ ਪੁੱਛਿਆ ਆਪਣੇ ਚੌਧਰੀਆਂ ਦੇ ਕੋਲੋਂ, ਆਪਣੇ ਮੁਖਬਰਾਂ ਦੇ ਕੋਲੋਂ ਵੀ ਇੰਨੀ ਸਖਤੀ ਕਰਨ ਦੇ ਬਾਵਜੂਦ ਜਿਹੜੇ ਸਿੱਖਾਂ ਦੇ ਕੋਲ ਕੁਝ ਖਾਣ ਵਾਸਤੇ ਨਹੀਂ, ਪੀਣ ਵਾਸਤੇ ਨਹੀਂ, ਜੰਗਲਾਂ ਦੇ ਵਿੱਚ ਰਹਿੰਦੇ ਆ, ਤਾਂ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਿੱਖ ਖਤਮ ਕਿਉਂ ਨਹੀਂ ਹੁੰਦੇ? ਤਾਂ ਹਰ ਭਗਤ ਨਿਰੰਜਨੀਆਂ ਜੰਡਿਆਲੇ ਵਾਲਾ ਕਹਿਣ ਲੱਗਿਆ, ਕਹਿੰਦਾ ਜਿੰਨਾ ਚਿਰ ਪਿੰਡਾਂ ਦੇ ਵਿੱਚ ਬੈਠੇ ਹੋਏ ਸਿੱਖ ਉਹਨਾਂ ਦੀ ਮਦਦ ਕਰਦੇ ਨੇ, ਓਨਾ ਚਿਰ ਸਿੱਖ ਜਿਹੜੇ ਉਹ ਖਤਮ ਨਹੀਂ ਹੋ ਸਕਦੇ। ਤਾਂ ਜ਼ਕਰੀਆ ਖਾਨ ਕਹਿਣ ਲੱਗਿਆ, ਕੌਣ ਸਿੱਖ ਹੈ ਪਿੰਡ ਦੇ ਵਿੱਚ ਜਿਹੜਾ ਉਹਨਾਂ ਬਾਗੀ ਸਿੱਖਾਂ ਨੂੰ ਜਿਹੜਾ ਵਾ ਉਹ ਮਦਦ ਕਰਦਾ ਹੈ, ਪ੍ਰਸ਼ਾਦਾ ਪਾਣੀ ਦਿੰਦਾ ਹੈ, ਰਸਤਾ ਪਹੁੰਚਾਉਂਦਾ ਹੈ? ਤਾਂ ਉਸ ਵੇਲੇ ਦੇ ਨਾਲ ਹਰ ਭਗਤ ਨਿਰੰਜਨੀਏ ਨੇ ਕਿਹਾ ਕਿ ਪੂਹਲੇ ਪਿੰਡ ਦਾ ਰਹਿਣ ਵਾਲਾ ਭਾਈ ਤਾਰੂ ਸਿੰਘ ਹੈ। ਭਾਈ ਤਾਰੂ ਸਿੰਘ ਦੀ ਉਮਰ ਉਸ ਵੇਲੇ 25 ਕੁ ਸਾਲਾਂ ਦੀ ਸੀ, ਪੂਹਲੇ ਪਿੰਡ ਦੇ ਰਹਿਣ ਵਾਲੇ ਸਨ। ਉਹਨਾਂ ਦੇ ਘਰ ਵਿੱਚ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਸੀ ਤੇ ਉਹਨਾਂ ਦੇ ਇੱਕ ਭੈਣ ਸੀ ਜਿਹੜੇ ਵਿਧਵਾ ਹੋ ਚੁੱਕੇ ਸਨ। ਤਾਂ ਕਿਰਤੀ ਸਿੱਖ ਸੀ, ਆਪਣੀ ਖੇਤੀ ਕਰਦਾ ਏ, ਖੇਤੀ ਕਰਕੇ ਜੇ ਕੋਈ ਘਰ ਵਿੱਚ ਆਉਂਦਾ ਤੇ ਉਹਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਏ, ਆਏ ਗਏ ਦੀ ਸੇਵਾ ਕਰਦਾ ਏ। ਕਿਤੇ ਕਿਤੇ ਜੰਗਲਾਂ ਦੇ ਵਿੱਚ ਜਾ ਕੇ ਜਿਹੜੇ ਗੁਰੂ ਕੇ ਸਿੱਖ ਬੈਠੇ ਐ, ਆਜ਼ਾਦੀ ਦੀ ਖਾਤਰ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵੀ ਛਕਾ ਆਉਂਦਾ ਏ। ਤਾਂ ਜੇ ਉਹਦੇ ਕੋਲੋਂ ਆਮਦਨ ਦੇ ਵਿੱਚੋਂ ਕੁਝ ਬਚ ਜਾਂਦਾ ਤੇ ਜੰਗਲ ਵਿੱਚ ਬੈਠੇ ਸਿੱਖਾਂ ਵਾਸਤੇ ਬਸਤਰ ਆਦਿਕ ਦੀ ਸੇਵਾ ਵੀ ਕਰ ਦਿੰਦਾ ਹੈ। ਤਾਂ ਇਸੇ ਦੇ ਕਹਿਣ ਦੇ ਉੱਪਰ ਗੁਰੂ ਕੇ ਸਿੱਖਾਂ ਨੇ ਪੱਟੀ ਦੇ ਫੌਜਦਾਰ ਜ਼ਾਫਰ ਬੇਗ ਦੇ ਉੱਪਰ ਹਮਲਾ ਕੀਤਾ ਸੀ। ਜਦੋਂ ਹਰ ਭਗਤ ਨਿਰੰਜਣੀ ਨੇ ਜ਼ਕਰੀਆ ਖਾਨ ਨੂੰ ਜਿਹੜਾ ਸੀ ਭਾਈ ਤਾਰੂ ਸਿੰਘ ਦੇ ਖਿਲਾਫ ਭੜਕਾਇਆ, ਤਾਂ ਉਸੇ ਵੇਲੇ ਦੇ ਨਾਲ ਜ਼ਕਰੀਆ ਖਾਨ ਨੇ ਫੌਜ ਦੇ ਕੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨ ਵਾਸਤੇ ਜਿਹੜਾ ਉਹ ਭੇਜ ਦਿੱਤਾ। ਫੌਜ ਭਾਈ ਤਾਰੂ ਸਿੰਘ ਨੂੰ ਪਕੜਨ ਵਾਸਤੇ ਆਉਂਦੀ ਹੈ। ਉਸ ਵੇਲੇ ਭਾਈ ਤਾਰੂ ਸਿੰਘ ਘਰ ਵਿੱਚ ਨਹੀਂ ਸੀ, ਖੇਤਾਂ ਦੇ ਵਿੱਚ ਗਏ ਸੀ। ਤਾਂ ਫਿਰ ਵੀ ਭਾਈ ਤਾਰੂ ਸਿੰਘ ਜੀ ਦੇ ਸਤਿਕਾਰਯੋਗ ਮਾਤਾ ਜੀ ਨੇ ਉਸ ਵੇਲੇ ਦੇ ਨਾਲ ਆਈਆਂ ਫੌਜਾਂ ਨੂੰ ਵੀ ਜਲ ਪਾਣੀ ਪੁੱਛਿਆ, ਪਰ ਉਹ ਬੜੇ ਹੈਰਾਨ ਹੋਏ, ਅਸੀਂ ਫੜਨ ਵਾਸਤੇ ਆਏ ਹਾਂ, ਇਹ ਸਾਨੂੰ ਪ੍ਰਸ਼ਾਦਾ ਪਾਣੀ ਪੁੱਛ ਰਹੇ ਆ। ਤਾਂ ਫਿਰ ਆਖਰ ਭਾਈ ਤਾਰੂ ਸਿੰਘ ਜੀ ਜਦੋਂ ਘਰ ਆਉਂਦੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਜਾਂਦਾ ਹੈ। ਭਾਵੇਂ ਰਸਤੇ ਵਿੱਚ ਕੁਝ ਲੋਕਾਂ ਨੇ ਭਾਈ ਤਾਰੂ ਸਿੰਘ ਨੂੰ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਭਾਈ ਤਾਰੂ ਸਿੰਘ ਨੇ ਕਿਹਾ ਕਿ ਨਹੀਂ, ਸਮਾਂ ਆ ਗਿਆ, ਅਸੀਂ ਸ਼ਹਾਦਤ ਦਾ ਜਾਮ ਪੀ ਜਾਵਾਂਗੇ। ਤਾਂ ਉਹਨਾਂ ਨੂੰ ਉਸ ਵੇਲੇ ਦੇ ਨਾਲ ਲਾਹੌਰ ਦੇ ਵਿੱਚ ਜ਼ਕਰੀਆ ਖਾਨ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ। ਤਾਂ ਉਸ ਵੇਲੇ ਜ਼ਕਰੀਆ ਖਾਨ ਦੋ ਹੀ ਸ਼ਰਤਾਂ ਰੱਖਦਾ ਹੈ, ਜਾਂ ਤੇ ਇਸਲਾਮ ਦੇ ਵਿੱਚ ਆ ਜਾਓ ਜਾਂ ਫਿਰ ਮਰਨ ਵਾਸਤੇ ਤਿਆਰ ਹੋ ਜਾਓ। ਤਾਂ ਕਿਹੜਾ Sikh ਸੀ ਜਿਹੜਾ ਹੁਣ ਤੱਕ ਹਕੂਮਤ ਦੇ ਸਾਹਮਣੇ ਡੋਲਿਆ ਹੋਵੇ? ਹਰ Sikh ਨੇ ਹੱਸ ਹੱਸ ਕੇ ਸ਼ਹਾਦਤ ਦੇ ਜਾਮ ਪੀਤੇ ਸੀ। ਭਾਈ ਤਾਰੂ ਸਿੰਘ ਜੀ ਨੇ ਵੀ ਸ਼ਹਾਦਤ ਨੂੰ ਪ੍ਰਵਾਨ ਕੀਤਾ। ਭਾਈ ਤਾਰੂ ਸਿੰਘ ਜੀ ਦੇ ਸਾਹਮਣੇ ਵੀ ਕੁਝ ਗੁਰੂ ਕੇ ਸਿੱਖਾਂ ਨੂੰ ਸ਼ਹੀਦ ਕੀਤਾ। ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਦੋ Sikh ਸਨ, ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ। ਭਾਈ ਮਹਿਤਾਬ ਸਿੰਘ ਜਿਹੜੇ ਸਨ, ਇਹਨਾਂ ਦਿਨਾਂ ਦੇ ਵਿੱਚ ਆਪਣੇ ਪਿੰਡ ਮੀਰਾਂਕੋਟ ਆਏ ਹੋਏ ਸੀ। ਤਾਂ ਉਦੋਂ ਹਰ ਭਗਤ ਨਿਰੰਜਣੀਏ ਜੰਡਿਆਲੇ ਵਾਲੇ ਨੇ ਜਿਹੜਾ ਸੀ ਉਹ ਮੁਖਬਰੀ ਕਰਕੇ ਭਾਈ ਮਹਿਤਾਬ ਸਿੰਘ ਨੂੰ ਗ੍ਰਿਫਤਾਰ ਕਰਵਾ ਦਿੱਤਾ ਸੀ। ਭਾਈ ਮਹਿਤਾਬ ਸਿੰਘ ਨੂੰ ਮੀਰਾਂਕੋਟ ਤੋਂ ਗ੍ਰਿਫਤਾਰ ਕਰਕੇ ਉਹਨੂੰ ਉਸ ਵੇਲੇ ਲਾਹੌਰ ਲਿਆਂਦਾ ਗਿਆ ਔਰ ਉਹਨਾਂ ਨੂੰ ਚਰਖੜੀ ਦੇ ਉੱਪਰ ਚਾੜ੍ਹ ਕੇ ਜਿਹੜਾ ਸੀ ਉਹ ਸ਼ਹੀਦ ਕੀਤਾ ਗਿਆ ਸੀ। ਇਸੇ ਤਰ੍ਹਾਂ ਭਾਈ ਤਾਰੂ ਸਿੰਘ ਦੇ ਸਾਹਮਣੇ ਇੱਕ ਗੁਰੂ ਕੇ Sikh ਭਾਈ ਗਰਜਾ ਸਿੰਘ ਜਿਹੜੇ ਸਨ, ਉਹਨਾਂ ਨੂੰ ਸੂਲੀ ਦੇ ਉੱਪਰ ਚੜ੍ਹ ਕੇ ਸ਼ਹੀਦ ਕੀਤਾ ਗਿਆ ਸੀ। ਇਸੇ ਤਰ੍ਹਾਂ ਇੱਕ Sikh ਭਾਈ ਦਿਆਲ ਸਿੰਘ ਜੀ ਸਨ, ਜਿਨ੍ਹਾਂ ਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਗਿਆ ਸੀ। ਹੁਣ ਭਾਈ ਤਾਰੂ ਸਿੰਘ ਦੀ ਵਾਰੀ ਆਉਂਦੀ ਹੈ ਤੇ ਉਹਨਾਂ ਦੇ ਵਾਸਤੇ ਜ਼ਕਰੀਆ ਖਾਨ ਸਜ਼ਾ ਦਿੰਦਾ ਹੈ ਸੀ। ਭਾਈ ਤਾਰੂ ਸਿੰਘ ਨੂੰ ਕਿਹਾ ਕਿ ਇਹਨਾਂ ਦੀ ਖੋਪਰੀ ਉਤਾਰ ਕੇ ਸ਼ਹੀਦ ਕਰ ਦਿੱਤਾ ਜਾਏ। ਭਾਈ ਤਾਰੂ ਸਿੰਘ ਜੀ ਨੂੰ ਖੋਪਰੀ ਉਤਾਰਨ ਵਾਸਤੇ ਇੱਕ ਮੋਚੀ ਨੂੰ ਸੱਦਿਆ ਜਾਂਦਾ ਤੇ ਮੋਚੀ ਜਿਹੜਾ ਉਹ ਸੱਟਾਂ ਲਾ ਲਾ ਕੇ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਜਿਹੜੀ ਉਹ ਉਤਾਰ ਦਿੰਦਾ ਹੈ। ਤਾਂ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜ਼ਕਰੀਆ ਖਾਨ ਜਿਹੜਾ ਸੀ ਉਹਨੂੰ ਪਿਸ਼ਾਬ ਦਾ ਬੰਨ ਪੈ ਜਾਂਦਾ ਹੈ, ਤਾਂ ਉਹ ਦਿਨ ਰਾਤ ਤੜਫਣ ਲੱਗਾ ਪੀੜ ਦੇ ਨਾਲ, ਦਰਦ ਦੇ ਨਾਲ। ਜਦੋਂ ਬਹੁਤ ਜ਼ਿਆਦਾ ਉਸ ਵੇਲੇ ਕੁਰਲਾਉਂਦਾ ਪਿਆ ਸੀ ਤਾਂ ਆਖਰਕਾਰ ਫਿਰ ਭਾਈ ਸੁਬੇਗ ਸਿੰਘ ਜੀ ਨੂੰ ਸੱਦਿਆ ਗਿਆ। ਭਾਈ ਸੁਬੇਗ ਸਿੰਘ ਨੇ ਜਿਸ ਵੇਲੇ ਦੇ ਨਾਲ ਪੁੱਛਿਆ ਤਾਂ ਕਿਹਾ ਗਿਆ ਕਿ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਅਪਸ਼ਬਦ ਜ਼ਕਰੀਆ ਖਾਨ ਨੇ ਬੋਲੇ ਸੀ ਤਾਂ ਭਾਈ ਤਾਰੂ ਸਿੰਘ ਕਹਿੰਦੇ ਸੀ ਕਿ ਇਹ ਖਾਲਸੇ ਦੀਆਂ ਜੁੱਤੀਆਂ ਤੇਰੇ ਸਿਰ ਵਿੱਚ ਪੈਣਗੀਆਂ। ਤਾਂ ਭਾਈ ਸੁਬੇਗ ਸਿੰਘ ਕਹਿਣ ਲੱਗੇ ਕਿ ਭਾਈ ਤਾਰੂ ਸਿੰਘ ਦਾ ਬਚਨ ਤਾਂ ਅਟਲ ਹੈ, ਜੋ ਗੁਰੂ ਕੇ Sikh ਨੇ ਆਪਣੇ ਮੁਖ ਤੋਂ ਕਹਿ ਦਿੱਤਾ। ਜਾ ਕੇ ਭਾਈ ਤਾਰੂ ਸਿੰਘ ਨੂੰ ਬੇਨਤੀ ਕੀਤੀ ਗਈ ਤੇ ਭਾਈ ਤਾਰੂ ਸਿੰਘ ਨੇ ਕਿਹਾ ਕਿ ਮੇਰੇ ਹੱਥ ਵਿੱਚ ਤੇ ਕੁਝ ਨਹੀਂ, ਇਹ ਪੰਥ ਦੇ ਅੱਗੇ ਬੇਨਤੀ ਕਰਨੀ ਚਾਹੀਦੀ ਹੈ। ਤਾਂ ਪੰਥ ਨੇ ਉਸ ਵੇਲੇ ਦੇ ਨਾਲ ਫੈਸਲਾ ਕੀਤਾ ਕਿ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜਿਹੜੀ ਉਹ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੀ ਜਾਵੇ ਤਾਂ ਕਿ ਉਹਨੂੰ ਥੋੜ੍ਹਾ ਜਿਹਾ ਆਰਾਮ ਜਿਹੜਾ ਉਹ ਮਿਲ ਸਕਦਾ ਹੈ। ਤਾਂ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜਿਹੜੀ ਸੀ ਉਹ ਜਿਉਂ-ਜਿਉਂ ਜ਼ਕਰੀਆ ਖਾਨ ਦੇ ਸਿਰ ਵਿੱਚ ਪੈਂਦੀ, ਤਿਉਂ-ਤਿਉਂ ਉਹਨੂੰ ਆਰਾਮ ਮਿਲਦਾ ਪਿਆ ਸੀ। ਇੱਦਾਂ ਕਰਕੇ ਖਾਲਸੇ ਦੀਆਂ ਜੁੱਤੀਆਂ ਖਾਂਦਾ ਹੋਇਆ, ਸਿੱਖਾਂ ਦੇ ਉੱਪਰ ਅੱਤ ਦੇ ਜ਼ੁਲਮ ਕਰਨ ਵਾਲਾ ਜ਼ਕਰੀਆ ਖਾਨ ਜਿਹੜਾ ਸੀ ਉਹ ਸੰਸਾਰ ਨੂੰ ਅਲਵਿਦਾ ਕਹਿ ਜਾਂਦਾ ਹੈ, ਭਾਵ ਉਹਦੀ ਮੌਤ ਹੋ ਜਾਂਦੀ ਹੈ। ਤਾਂ ਜਿਸ ਵੇਲੇ ਦੇ ਨਾਲ ਜ਼ਕਰੀਆ ਖਾਨ ਦੀ ਮੌਤ ਦੀ ਖਬਰ ਭਾਈ ਤਾਰੂ ਸਿੰਘ ਨੂੰ ਮਿਲਦੀ ਹੈ ਤਾਂ ਉਹ ਵੀ ਜਪਜੀ ਸਾਹਿਬ ਦਾ ਪਾਠ ਕਰਕੇ ਆਪ ਖੁਦ ਜਿਹੜੇ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਇਸ ਤਰ੍ਹਾਂ ਜ਼ਕਰੀਆ ਖਾਨ ਦੇ ਜੀਵਨ ਦੇ ਅੰਤਲੇ ਸ਼ਹੀਦ ਜਿਹੜੇ ਸਨ ਉਹ ਭਾਈ ਤਾਰੂ ਸਿੰਘ, ਭਾਈ ਮਹਿਤਾਬ ਸਿੰਘ, ਭਾਈ ਗਰਜਾ ਸਿੰਘ ਤੇ ਭਾਈ ਦਿਆਲ ਸਿੰਘ ਸਨ, ਜਿਨ੍ਹਾਂ ਨੂੰ ਇੱਕੇ ਦਿਨ ਸ਼ਹੀਦ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਜ਼ਕਰੀਆ ਖਾਨ ਜਿਹੜਾ ਉਹਦੀ ਮੌਤ ਹੋ ਜਾਂਦੀ ਹੈ। ਜ਼ਕਰੀਆ ਖਾਨ ਉਹ ਸੀ ਜਿਹਨੇ ਆਪਣੇ ਸਮੇਂ ਦੇ ਦੌਰਾਨ 10,000 ਤੋਂ ਵੱਧ ਸਿੱਖ ਜਿਹੜੇ ਸਨ ਉਹ ਸ਼ਹੀਦ ਕੀਤੇ ਸੀ।